ਦੇਖੋ, ਸਾਡੇ ਗੁਰੂ ਮਹਾਰਾਜ ਜੀ ਜਿਨ੍ਹਾਂ ਦਾ 350 ਸ਼ਹੀਦੀ ਉਹਨਾਂ ਦਾ ਦਿਵਸ ਆ, ਤੇ ਉਹਦੇ ਲਈ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ, ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਤੇ ਮੇਰੇ ਖਾਸ ਤੌਰ ਤੇ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਜੀ, ਉਹਨਾਂ ਦਾ ਤੇ ਕੇਂਦਰ ਸਰਕਾਰ ਦਾ ਤੇ ਰੇਲਵੇ ਦਾ ਮੈਂ ਬਹੁਤ ਧੰਨਵਾਦੀ ਹਾਂ, ਕਿਉਂਕਿ ਹਰ ਚਾਹੁੰਦਾ ਹੈ ਵੀ ਕੁਛ ਨਾ ਕੁਛ ਅਸੀਂ ਆਪਣੇ ਵੱਲੋਂ ਇਸ ਵੱਡੀ ਸ਼ਹਾਦਤ ਤੇ ਕੋਈ ਨਾ ਕੋਈ ਆਪਣੀ ਸੇਵਾ, ਆਪਣਾ ਯੋਗਦਾਨ ਪਾਈਏ। ਇਸੇ ਤਰੀਕੇ ਨਾਲ ਰੇਲਵੇ ਨੇ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ। ਇੱਕ ਟ੍ਰੇਨ ਆ ਜਿਹੜੀ ਉਹ ਖਾਸ ਤੌਰ ਤੇ ਦਿੱਲੀ ਤੋਂ 22 ਤਰੀਕ ਨੂੰ, 23 ਤਰੀਕ ਨੂੰ, 24 ਤੇ 25 ਨੂੰ ਉਹ ਪੁਰਾਣੇ ਦਿੱਲੀ ਰੇਲਵੇ ਸਟੇਸ਼ਨ ਤੋਂ ਇਹ ਟ੍ਰੇਨ ਆ ਜਿਹੜੀ ਉਹ ਚੱਲੇਗੀ। ਉਹਦਾ ਟਾਈਮ ਆ ਸਵੇਰੇ 7 ਵਜੇ, 22, 23, 24, 25 ਸਵੇਰੇ 7 ਵਜੇ ਦਿੱਲੀ ਤੋਂ ਚੱਲੇਗੀ ਤੇ ਤਕਰੀਬਨ 1:45 ਉਹ ਸ਼੍ਰੀ ਅਨੰਦਪੁਰ ਸਾਹਿਬ ਤਖਤ ਸਾਹਿਬ ਤੇ ਉਹ ਪਹੁੰਚ ਜਾਏਗੀ। ਉਦੋਂ ਬਾਅਦ ਇਹ ਤਕਰੀਬਨ ਸੋਨੀਪਤ, ਪਾਣੀਪਤ, ਕੁਰੂਕਸ਼ੇਤਰ, ਅੰਬਾਲਾ, ਸਰਹੰਦ ਤੇ ਮੋਰਿੰਡਾ ਰੁਕਦੀ ਹੋਈ ਅਨੰਦਪੁਰ ਸਾਹਿਬ ਜਾਏਗੀ। ਇਸੇ ਤਰੀਕੇ ਨਾਲ ਇਹ 17 ਕੋਚ ਨੇ ਇਹਦੇ ਵਿੱਚ ਤੇ 17 ਦੇ 17 ਜਿਹੜੇ ਉਹ ਫੁੱਲੀ ਏਸੀ ਟ੍ਰੇਨ ਆ। ਇਹ 'ਚ ਫਸਟ ਏਸੀ ਆ, ਸੈਕੰਡ ਏਸੀ ਆ, ਥਰਡ ਏਸੀ ਆ। ਇਹੀ ਟ੍ਰੇਨ ਜਿਹੜੀ ਵਾਪਸ ਚੱਲੇਗੀ ਅਨੰਦਪੁਰ ਸਾਹਿਬ ਤੋਂ ਦਿੱਲੀ ਲਈ ਤਕਰੀਬਨ ਸ਼ਾਮ 8:30 ਵਜੇ, ਸ਼ਾਮ 8:30 ਵਜੇ, ਜਿਵੇਂ 1:45 ਤੇ ਪਹੁੰਚ ਗਈ ਤੇ 8:30 ਵਜੇ ਉੱਥੋਂ ਵਾਪਸ ਚੱਲ ਪਏਗੀ ਇਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਤੇ 3:15 ਤੇ ਇਹ ਟ੍ਰੇਨ ਆ ਜਿਹੜੀ ਦਿੱਲੀ ਵਾਪਸ ਪਹੁੰਚ ਜਾਏਗੀ। ਇਹ ਚਾਰੋਂ ਦਿਨ। ਉਦੋਂ ਬਾਅਦ ਜਿਹੜੀ ਪਟਨਾ ਸਾਹਿਬ ਤੋਂ ਇੱਕ ਸਪੈਸ਼ਲ ਜਿਹੜੀ ਟ੍ਰੇਨ ਆ, ਉਹ ਇਹਦੇ ਵਿੱਚ 22 ਕੋਚ ਨੇ ਤੇ ਇਹ 23 ਨਵੰਬਰ ਨੂੰ ਇਹ 6:40 ਤੇ ਪਟਨਾ ਸਾਹਿਬ ਤੋਂ ਚੱਲੇਗੀ ਤੇ ਨੈਕਸਟ ਡੇ, ਅਗਲੇ ਦਿਨ ਇਹ 4:15 ਤੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇਗੀ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ 'ਚ 22 ਕੋਚ ਨੇ, ਇਹ ਸੈਕੰਡ ਏਸੀ ਆ, ਇਹ ਥਰਡ ਏਸੀ ਆ ਤੇ ਸਲੀਪਰ ਕਲਾਸ ਆ ਤੇ ਸਾਰੇ ਆਮ ਸਧਾਰਨ ਜਿਹੜੀ ਕਲਾਸ ਆ ਉਹ ਵੀ ਇਹਦੇ ਵਿੱਚ ਹੈ। ਇਹ ਲਖਨਊ ਰੁਕੇਗੀ, ਮੁਰਾਦਾਬਾਦ ਰੁਕੇਗੀ ਤੇ ਅੰਬਾਲਾ ਰੁਕਦੀ ਹੋਈ ਜਾਏਗੀ। ਇਸੇ ਤਰੀਕੇ ਨਾਲ ਜਦੋਂ ਵਾਪਸ ਜਾਏਗੀ, ਇਸ ਸਟੇਸ਼ਨਾਂ ਤੇ ਰੁਕੇਗੀ। ਜਿਵੇਂ 23 ਨੂੰ ਮੈਂ ਤੁਹਾਨੂੰ ਦੱਸਿਆ ਚੱਲੇਗੀ, ਵਾਪਸ ਇਹ 25 ਨਵੰਬਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਇਹ ਵਾਪਸੀ ਕਰੇਗੀ ਯਾਤਰੀਆਂ ਨੂੰ ਲੈ ਕੇ ਤਕਰੀਬਨ 9 ਵਜੇ, 9 ਵਜੇ ਰਾਤ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਇਹ ਵਾਪਸ ਚੱਲਦੀ ਹੋਈ 26 ਰਾਤ ਨੂੰ 11:30 ਵਜੇ ਇਹ ਸ਼੍ਰੀ ਪਟਨਾ ਸਾਹਿਬ ਪਹੁੰਚ ਜਾਏਗੀ। ਤੁਹਾਡੇ ਰਾਹੀਂ ਮੈਂ ਸਾਰੇ ਆਪਣੇ ਜਿੰਨੇ ਵੀ ਦਿੱਲੀ ਦੀਆਂ ਗੁਰਦੁਆਰਾ ਕਮੇਟੀਆਂ ਨੇ, ਸਾਡੀ ਪ੍ਰਬੰਧਕ ਕਮੇਟੀ ਆ, ਹਰਿਆਣਾ ਪ੍ਰਬੰਧਕ ਕਮੇਟੀ ਨੇ, ਗੁਰਦੁਆਰਾ ਕਮੇਟੀਆਂ ਨੇ, ਪੰਜਾਬ ਦੇ ਵਿੱਚ, ਕਿਉਂਕਿ ਵਾਪਸ ਵੀ ਇਹ ਅਨੰਦਪੁਰ ਸਾਹਿਬ ਤੋਂ ਵੀ ਦਿੱਲੀ ਲੋਕਾਂ ਨੇ ਆਉਣਾ ਹੈ, ਉਰੇ ਆ ਕੇ ਗੁਰਦੁਆਰਿਆਂ ਤੇ ਦਰਸ਼ਨ ਕਰਨੇ ਆ, ਇੱਧਰੋਂ ਉੱਧਰ ਜਾਣਾ ਹੈ, ਤੇ ਪੰਜਾਬ ਦੀ ਵੀ ਸਾਡੀਆਂ ਜਿਹੜੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਗੁਰਦੁਆਰਾ ਕਮੇਟੀਆਂ ਨੇ ਜਾਂ ਸਰਕਾਰਾਂ ਵੀ, ਤਿੰਨੋਂ ਸਰਕਾਰਾਂ, ਦਿੱਲੀ ਸਰਕਾਰ ਆ, ਇਹ ਹਰਿਆਣਾ ਗੌਰਮੈਂਟ ਆ, ਬਿਹਾਰ ਗੌਰਮੈਂਟ ਆ, ਲਖਨਊ ਯੂਪੀ ਚ ਆ ਜਾਂਦਾ, ਤੇ ਪੰਜਾਬ ਗੌਰਮੈਂਟ ਆ, ਇਹਦੇ ਵਿੱਚ ਆਪਣਾ ਰੋਲ ਅਦਾ ਕਰਨ ਤੇ ਸਾਰੇ ਅਲੱਗ-ਅਲੱਗ ਜਗ੍ਹਾ ਗੁਰੂ ਦੇ ਆਪਣੇ ਦਰਸ਼ਨ ਕਰਨ ਤੇ ਦਰਸ਼ਨ ਕਰਕੇ ਆਪਣੀਆਂ ਝੋਲੀਆਂ ਭਰਨ, ਕਿਉਂਕਿ ਰਾਹ ਦੇ ਵਿੱਚ ਵੀ ਸ਼ਬਦ ਕੀਰਤਨ ਗਿਆਨ ਕਰਨੇ ਆਉਣਗੇ, ਬਾਣੀ ਪੜ੍ਹਦੇ ਆਉਣਗੇ, ਇਕੱਠੇ ਗੁਰੂ ਦੀਆਂ ਗੱਲਾਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਸੁਣਾਉਂਦੇ ਆਉਣਗੇ। ਤਾਂ ਮੈਂ ਸਮਝਦਾ ਆਪਣੇ ਧਰਮ ਨਾਲ ਵੀ, ਆਪਣੇ ਗੁਰੂ ਨਾਲ ਵੀ, ਤੇ ਜੋ ਉਹਨਾਂ ਦੇ ਦਿਖਾਏ ਹੋਏ ਰਸਤੇ ਆ ਉਹਦੇ ਉੱਤੇ ਵੀ ਚੱਲਣ ਦਾ ਜਿਹੜਾ ਏ ਉਹ ਉਹਨਾਂ ਦਾ ਮਨ ਵੀ ਬਣੇਗਾ ਤੇ ਜਿਹੜੀ ਆਤਮਾ ਏ ਉਹ ਵੀ ਕਿਤੇ ਨਾ ਕਿਤੇ ਤ੍ਰਿਪਤ ਹੋਏਗੀ। ਇਸ ਕਰਕੇ ਇਹ ਇੱਕ ਛੋਟੀ ਜਿਹੀ ਸੇਵਾ ਸਾਡੇ ਵੱਲੋਂ, ਰੇਲਵੇ ਵੱਲੋਂ, ਇਹ ਦੇਸ਼ ਦੇ ਸਾਡੇ ਹਰ ਸੰਗਤ ਜਿਹੜਾ ਵੀ ਕੋਈ ਇਹਦਾ ਲਾਭ ਉਠਾਉਣਾ ਚਾਹੁੰਦਾ ਉਹ ਉਠਾ ਸਕਦਾ। ਧੰਨਵਾਦ।